ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ ਜੀ, ਅੱਜ ਦਿਨ ਹੈਗਾ ਜੀ ਵੀਰਵਾਰ ਦਾ ਤੇ ਤਰੀਕ ਹੈਗੀ ਆ 18। ਅੱਜ ਆਪਾਂ ਗਏ ਸੀਗੇ ਮਾਛੀਵਾੜਾ ਸਾਹਿਬ। ਉੱਥੇ ਜਾਣ ਦਾ ਇਹ ਕਾਰਨ ਸੀਗਾ ਕਿ ਜਸਕਰਨ ਕਈ ਦਿਨ ਤੋਂ ਕਹਿ ਰਿਹਾ ਸੀਗਾ ਵੀ ਮੰਮੀ ਮੇਰਾ ਸਿਰ ਦੁਖਦਾ। ਇਹ ਨਾ ਰਾਤ ਨੂੰ ਵੀ ਰੋਣ ਲੱਗ ਜਾਂਦਾ ਤੀ, ਫਿਰ ਮੈਨੂੰ ਘੁੱਟਣਾ ਪੈਂਦਾ ਸੀਗਾ। ਇੱਕ ਨੀਂਦ ਆਉਂਦੀ ਹੁੰਦੀ ਸੀ ਉੱਤੇ 'ਚ ਹੀ ਇਹ ਰੋਣ ਲੱਗ ਜਾਂਦਾ ਸੀਗਾ। ਫਿਰ ਕਾਫੀ ਟਾਈਮ ਮੈਂ ਬੈਠੀ ਇਹਦਾ ਸਿਰ ਘੁੱਟੀ ਜਾਂਦੀ ਹੁੰਦੀ ਤੀ। 2-3 ਦਿਨ ਹੋ ਗਏ ਇਹਨੂੰ ਲਗਾਤਾਰ ਰੋਂਦੇ ਨੂੰ ਅਤੇ ਸਕੂਲ ਵੀ ਨਹੀਂ ਜਾ ਰਿਹਾ ਸੀਗਾ। ਅਤੇ ਮੈਂ ਨਾ ਫਿਰ ਇਹਨੂੰ ਅੱਜ ਲੈ ਕੇ ਗਈ ਸੀਗੀ ਸਰਕਾਰੀ ਹਸਪਤਾਲ ਦੇ ਵਿੱਚ। ਮੈਂ ਕਿਹਾ ਵੀ ਚੱਲ ਉੱਥੋਂ ਜਾ ਕੇ ਦਵਾਈ ਲਿਆਉਂਦੇ ਹਾਂ, ਕਿਉਂਕਿ ਜੀ ਸਰਕਾਰੀ ਹਸਪਤਾਲ ਦੇ ਵਿੱਚ ਦਵਾਈ ਹੁਣ ਵਧੀਆ ਮਿਲਦੀ ਆ, ਨਾਲੇ ਨਾਲੇ ਡਾਕਟਰ ਵੀ ਵਧੀਆ ਆਏ ਹੋਏ ਨੇ ਸਾਰੇ। ਅਤੇ ਫਿਰ ਤਾਂ ਕਰਕੇ ਅਸੀਂ ਐਤਕੀ ਉੱਥੇ ਗਏ ਸੀਗੇ ਦਵਾਈ ਲੈਣ। ਅਤੇ ਮੈਂ ਕਿਹਾ ਵੀ ਨਾਲ ਤੇਰੀ ਨਿਗ੍ਹਾ ਵਗੈਰਾ ਦੇਖ ਲੈਂਦੇ ਹਾਂ, ਜੇ ਕੋਈ ਪ੍ਰੋਬਲਮ ਹੋਈ। ਅੱਖਾਂ 'ਚੋਂ ਪਾਣੀ ਵਗੈਰਾ ਵੀ ਆਉਂਦਾ ਸੀਗਾ ਇਹਦੇ। ਮੈਂ ਕਿਹਾ ਵੀ ਚੱਲ ਉੱਥੇ ਚੈੱਕ ਕਰਾ ਲੈਂਦੇ ਹਾਂ। ਤਾਂ ਕਰਕੇ ਜੀ ਅਸੀਂ ਗਏ ਸੀਗੇ ਅੱਜ ਹਸਪਤਾਲ ਸਰਕਾਰੀ। ਹੁਣ ਜੀ ਅਸੀਂ ਉੱਥੋਂ ਦਵਾਈ ਲੈ ਕੇ ਵਾਪਸ ਆ ਗਏ ਸੀਗੇ ਹਸਪਤਾਲ ਦੇ ਵਿੱਚੋਂ। ਉੱਥੇ ਮੈਂ ਵੀਡੀਓ ਨਹੀਂ ਬਣਾਈ ਸੀਗੀ ਜ਼ਿਆਦਾ ਕੁਛ, ਬਸ ਮੁੜਦਿਆਂ ਦੀ ਥੋੜ੍ਹਾ ਜਿਹਾ ਅਤੇ ਅੰਦਰ ਐਂਟਰੀ ਕਰਦਿਆਂ ਦੇ ਥੋੜ੍ਹਾ ਜਿਹਾ ਸ਼ੋਰਟ ਬਣਾਇਆ ਸੀਗਾ। ਅਤੇ ਇੱਥੇ ਜੀ ਹੁਣ ਆਪਾਂ ਆ ਗਏ ਬਾਜ਼ਾਰ ਦੇ ਵਿੱਚ। ਬਾਜ਼ਾਰ ਦੇ ਵਿੱਚ ਵੀ ਇੱਕ ਦੋ ਕੰਮ ਕਰਨੇ ਵਾਲੇ ਸੀਗੇ ਅਤੇ ਉਹ ਕਰੇ। ਫਿਰ ਜੀ ਬਾਜ਼ਾਰ ਦੇ ਵਿੱਚ ਸੜਕ ਤਾਂ ਵੈਸੇ ਖਾਲੀ ਸੀ, ਵੈਸੇ ਭੀੜ ਸੀਗੀ, ਨਹੀਂ ਤਾਂ ਬਹੁਤ ਜ਼ਿਆਦਾ ਟਰੈਫਿਕ ਜਿਹੀ ਹੁੰਦੀ ਆ, ਲੋਕ ਵਿੱਚ ਭੱਜਦੇ ਫਿਰਦੇ ਹੁੰਦੇ ਆ, ਇੰਨੀ ਜ਼ਿਆਦਾ ਹੁੰਦੀ ਆ। ਪਰ ਅੱਜ ਨਹੀਂ ਸੀਗੀ ਇੰਨੀ ਭੀੜ, ਗੱਡੀਆਂ ਵਗੈਰਾ ਸਾਰੀਆਂ ਸਾਈਡ 'ਤੇ ਖੜ੍ਹੀਆਂ ਸੀਗੀਆਂ ਅਤੇ ਆਰਾਮ ਨਾਲ ਲੋਕ ਤੁਰਦੇ ਫਿਰਦੇ ਸੀਗੇ ਅੱਜ। ਅਤੇ ਉਸ ਤੋਂ ਬਾਅਦ ਬਾਜ਼ਾਰ ਦੇ ਵਿੱਚੋਂ ਅਸੀਂ ਵਾਪਸ ਆ ਕੇ ਫਿਰ ਮੈਂ ਇੱਥੇ ਲਵਾਉਣੀ ਸੀਗੀ ਕੈਂਚੀ। ਕੈਂਚੀ ਜੀ ਮੇਰੀ ਲਵਾਉਣ ਵਾਲੀ ਸੀ, ਕਿਉਂਕਿ ਜੀ ਆਪਾਂ ਨੇ ਇੱਕ ਦੋ ਸੂਟ ਲਿਆਂਦੇ ਸੀਗੇ, ਉਹਨਾਂ ਦੀ ਕਟਿੰਗ ਕਰਨੀ ਸੀਗੀ ਤਾਂ ਕਰਕੇ। ਅਤੇ ਇੱਥੇ ਫਿਰ ਮੈਂ ਕੈਂਚੀ ਲਵਾਈ। ਉਸ ਤੋਂ ਬਾਅਦ ਜੀ ਆ ਗਏ ਆਪਾਂ ਘਰ। ਅਤੇ ਇੱਥੇ ਸਾਡੇ ਅੱਡੇ 'ਤੇ ਆ ਕੇ ਅਸੀਂ ਘਰੇ ਫੋਨ ਕਰਤਾ ਸੀਗਾ ਅਤੇ ਜਸਕਰਨ ਦਾ ਪਾਪਾ ਸਾਨੂੰ ਜਾ ਕੇ ਲੈ ਆਇਆ ਸੀਗਾ। ਅੱਡਾ ਆਪਾਂ ਤੋਂ ਜੀ 1 ਕਿਲੋਮੀਟਰ ਦੂਰ ਆ ਅਤੇ ਅਸੀਂ ਬੱਸ ਦੇ ਵਿੱਚ ਹੀ ਗਏ ਸੀਗੇ। ਇੱਥੇ ਆ ਸਾਰੀ ਸੜਕ ਆਪਣੇ ਘਰ ਨੂੰ ਆ ਰਹੀ ਆ ਅੱਡੇ ਤੋਂ, ਅਤੇ ਉਹਦੀ ਜਸਕਰਨ ਨੇ ਵੀਡੀਓ ਬਣਾਈ ਸੀਗੀ।
ਇੱਧਰ ਦੇਖੋ ਕਿੰਨੀ ਪਰਾਲੀ ਵਗੈਰਾ ਪਈ ਹੈ। ਇਹ ਪਰਾਲੀ ਸਾਰੀ ਫੈਕਟਰੀ ਦੇ ਵਿੱਚ ਜਾਂਦੀ ਹੈ। ਪਹਿਲਾਂ ਤਾਂ ਬਹੁਤ ਜ਼ਿਆਦਾ ਪਈ ਸੀਗੀ। ਆਪਣੇ ਇੱਧਰ ਮਾਲਵੇ ਦੇ ਵਿੱਚ ਨਾ ਫੈਕਟਰੀਆਂ ਬਹੁਤ ਨੇ ਅਤੇ ਆਹ ਸਾਰੀ ਜਗ੍ਹਾ ਖਾਲੀ ਹੋ ਗਈ, ਹਾਲੇ ਵੀ ਪਰਾਲੀ ਪਈ ਆ, ਬਹੁਤ ਜ਼ਿਆਦਾ ਗੱਠਾਂ ਪਈਆਂ ਨੇ। ਅਤੇ ਹਾਂਜੀ ਜੀ, ਅੱਜ ਆਪਣਾ ਸਿਰਫ ਛੋਟਾ ਜਿਹਾ ਬਲੋਗ ਆ, ਕਿਉਂਕਿ ਜੀ ਮੈਂ ਘਰ ਦਾ ਸਾਰਾ ਕੰਮ ਉੱਦਾਂ ਹੀ ਛੱਡ ਕੇ ਗਈ ਸੀਗੀ ਬਸ, ਅਤੇ ਥੋੜ੍ਹਾ ਮੋਟਾ ਉੱਥੇ ਬਣਾਇਆ ਬਲੋਗ ਅਤੇ ਘਰੇ ਆ ਕੇ ਜੀ ਕੰਮ ਵਗੈਰਾ ਕਰਨੇ ਸੀਗੇ। ਅਤੇ ਜੇਕਰ ਅੱਜ ਵੀਡੀਓ ਪਸੰਦ ਆਈ ਤਾਂ ਤੁਹਾਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਤੇ ਬਣੇ ਰਹੋ ਬਲੌਗ ਦੇ ਨਾਲ, ਦੇਖਿਓ ਬਲੌਗ ਨੂੰ ਪੂਰਾ, ਸ਼ੇਅਰ ਜ਼ਰੂਰ ਕਰ ਦਿਓ ਜੀ ਅਤੇ ਕਮੈਂਟ ਵੀ ਜ਼ਰੂਰ ਕਰਿਓ। ਇੱਥੇ ਜੀ ਹੁਣ ਬਸ ਆਪਾਂ ਪਹੁੰਚਣੇ ਵਾਲੇ ਹੀ ਆ। ਉਹ ਜਾ ਰਹੇ ਸੀਗੇ ਜਿਹੜੇ
ਲਓ ਜੀ, ਪਹੁੰਚ ਗਏ ਘਰੇ। ਬਹੁਤ ਗਰਮੀ ਆ ਬਾਹਰ ਜੀ, ਬਸ ਹੋ ਗਈ। ਤੇ ਹੁਣ ਪੀਨੇ ਪਾਣੀ ਧਾਣੀ। ਕਿੰਨੇ ਵੱਜ ਗਏ? 1:30 ਵੱਜ ਗਿਆ। ਹੁਣ ਕਰਦੇ ਘੜੀ ਆਰਾਮ, ਫੇਰ ਕਰਾਂਗੇ ਬਾਕੀ ਕੰਮ। ਲਓ ਜੀ, ਆਰਾਮ ਕਿੱਥੇ, ਚਾਹ ਧਰਨ ਲੱਗ ਗਏ। ਚਾਹ ਬਣਾਉਂਦੇ ਆ ਹੁਣ, ਚਾਹ ਦਾ ਟਾਈਮ ਹੋ ਗਿਆ। ਸਹਿਜ ਵੀ ਆਉਣੇ ਵਾਲਾ। ਨਾਲ ਮਾੜੇ ਮੋਟੇ ਕੱਪੜੇ ਜਿਹੇ ਸਮੇਟੇ, ਜਦੋਂ ਹੋਰ ਟਾਈਮ ਹੋ ਗਿਆ। ਕਹਿੰਦੇ ਹੁਣ ਰੋਟੀ ਖਾਣੀ ਆ, ਹੁਣ ਰੋਟੀ ਪਕਾ ਕੇ ਦਿੰਦੇ ਆ ਜੀ ਇਹਨਾਂ ਨੂੰ।
ਮੈਂ ਜੋਤ ਨੂੰ ਇਹੀ ਕਹਿੰਦਾ, ਉਹ ਡਰਾਤਾ। ਮੈਂ ਕਿਹਾ ਮੇਰੀ ਨਿਗਾਹ ਘਟ ਗਈ। ਕਹਿੰਦਾ ਜਦ ਤੱਕ ਉਹ ਕਹਿੰਦਾ ਮੈਂ ਵੀ ਘੱਟ ਦੇਖਿਆ ਕਰਨਾ ਫੋਨ, ਹੁਣ ਨੀ ਮੈਂ ਦੇਖਦਾ।
ਆਪੇ ਘਟੀ ਹੋਗਾ।
ਜਾਣ ਕੇ ਮੈਂ ਉਹਨੂੰ ਕਹਿਤਾ, ਮੈਂ ਕਿਹਾ ਨਿਗਾਹ ਘਟ ਗਈ। ਡਾਕਟਰ ਕਹਿੰਦਾ ਫੋਨ ਨਹੀਂ ਦੇਖਣਾ ਕਹਿੰਦਾ। ਕਹਿੰਦਾ ਮੈਂ ਵੀ ਘੱਟੇ ਦੇਖਿਆ ਕਰਨਾ, ਮੈਨੂੰ ਵੀ ਨਹੀਂ ਕਹਿੰਦਾ। ਮੈਨੂੰ ਕਹਿੰਦਾ ਐਨਕਾਂ ਲਵਾ ਲਈਆਂ।
ਫੇਰ?
ਮੈਂ ਡਾਕਟਰ ਕਹਿੰਦਾ, ਮੈਂ ਕਿਹਾ 18 ਸਾਲ ਤੋਂ ਘੱਟ ਦੀਆਂ ਐਨਕਾਂ ਲਾਉਂਦੇ ਆ।
ਫੇਰ?
ਫਿਰ ਮੈਂ ਆ ਗਿਆ।
ਤੇ ਉਹ ਸੀਗਾ, ਕੀ ਕਹਿੰਦੇ ਨੇ?
ਹਾਂ।
ਉਹ ਕਿੱਥੇ ਨੇ?
ਹੈਂ?
ਉਹ ਕਿੱਥੇ ਨੇ?
ਉਹ ਸੁੱਤੇ ਪਏ ਨੇ।
ਸਾਰੇ ਸੁੱਤੇ ਪਏ ਨੇ?
ਚਾਹ ਤਾਂ ਰਹੀ ਆ।
ਰੋਟੀ ਖਾਣੀ ਤੈਂ?
ਹਾਂ।
ਚਾਹ ਦੇ ਨਾਲ ਖਾਏਗਾ?
ਹਾਂ।
ਸਵੇਰੇ ਰੋਟੀ ਵੀ ਨਹੀਂ ਖਾ ਕੇ ਗਏ, ਮੈਂ ਤਾਂ ਉੱਕਣੇ ਪਈ ਆ ਰੋਟੀ, ਹੁਣ ਖਾਣੇ।
ਦਾ ਮੈਂ ਫੋਨ ਲੈ ਲਾ। ਹੈਂ?
ਚਲੋ ਜੀ, ਇੱਕ ਮਿੰਟ, ਇੱਧਰ ਨੂੰ। ਚਲੋ ਜੀ, ਪਕਾ ਦਈਏ ਰੋਟੀਆਂ ਇਹਨਾਂ ਨੂੰ ਤੇ ਖਾ ਲੈਣਗੇ। ਅਸੀਂ ਵੀ ਨਹੀਂ ਕਾਹਲੀ ਕਾਹਲੀ ਚ ਖਾ ਕੇ ਗਈ, ਮੈਂ ਸਵੇਰੇ ਰੋਟੀ ਖਾ ਕੇ ਗਈ, ਹੁਣ
ਮੈਂ ਦੋ ਖਾ ਕੇ ਗਿਆ ਸੀ, ਦੋ।
ਇਹ ਤਾਂ ਖਾ ਗਿਆ ਸੀਗਾ। ਮੈਨੂੰ ਐ ਸੀਗਾ ਵੀ ਫਟਾਫਟ ਚਲੇ ਜਾਈਏ, ਕਿਤੇ ਡਾਕਟਰ ਨਾ ਉੱਥੇ ਜੇ ਨਾ ਮਿਲਿਆ ਫੇਰ ਔਖਾ ਹੋ ਜਾਣਾ। ਸਰਕਾਰੀ 'ਚ ਤਾਂ ਫਿਰ ਜੀ ਉੱਠ ਖੜਦੇ ਨੇ, ਉਹਨਾਂ ਦਾ ਟਾਈਮ ਹੁੰਦਾ ਡਾਕਟਰਾਂ ਦਾ। ਤਾਂ ਕਰਕੇ ਫਿਰ ਮੈਂ ਫਟਾਫਟ ਆਪਣੇ ਜਿਹੜਾ ਮਾੜਾ ਮੋਟਾ ਕੰਮ ਹੋਇਆ ਕਰਕੇ ਚਲੇ ਗਈ, ਬਾਕੀ ਉੱਕਣੇ ਪਿਆ। ਕੋਈ ਝਾੜੂ ਹੈ।
ਹਾਂ, ਨਾ ਕੋਈ ਪੋਚਾ ਲਾਇਆ। ਭਾਂਡੇ ਵੀ ਮੇਰੇ ਹਾਲੇ ਪਏ ਨੇ, ਉਹ ਵੀ ਹੁਣ ਮਾਂਜਾਂਗੇ। ਤੇ ਚਲੋ ਜੀ, ਥੋੜੇ ਜਿਹੇ ਸੀਗੇ ਤੇ ਹੁਣ ਰੋਟੀ ਲਾ ਕੇ ਦੇ ਦੇਣਾ ਨੂੰ, ਫਿਰ ਕਰਦੇ ਹਾਂ ਕੰਮ।